ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਕਿਉਂਕਿ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਇੱਕ ਕਾਨੂੰਨ ਆ ਕਿ ਕਿਸੇ ਨੂੰ ਵੀ ਗ੍ਰਿਫਤਾਰ ਕਰਨਾ, ਉਹਨੂੰ ਪਹਿਲਾਂ ਨੋਟਿਸ ਦਿੱਤਾ ਜਾਂਦਾ, ਉਹਨੂੰ ਪੁੱਛਿਆ ਜਾਂਦਾ, ਫਿਰ ਉਹ ਨੋਟਿਸ ਤੋਂ ਬਾਅਦ ਇੱਕ, ਦੋ, ਤਿੰਨ ਨੋਟਿਸ ਜਿਹੜੇ ਕਿਸੇ ਵੇਲੇ ਕੇਜਰੀਵਾਲ ਨੂੰ ਵੀ ਹੁੰਦੇ ਰਹੇ ਆ, ਪਰ ਅੱਜ ਇਸ ਧਰਤੀ ਦੇ ਉੱਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਧੱਕੇ ਦੇ ਨਾਲ ਚੁੱਕ ਕੇ ਲਿਜਾ ਕੇ ਕੇਸ ਪਾ ਕੇ ਜੇਲ੍ਹ ਵਿੱਚ ਬੰਦ ਕੀਤਾ ਗਿਆ। ਅੱਜ ਸਾਡੇ ਲੀਡਰ ਸਾਹਿਬਾਨ ਮੁਲਾਕਾਤ ਲਈ ਜਾ ਰਹੇ ਆ ਤੇ ਮੁਲਾਕਾਤ ਤਾਂ ਸਾਡਾ ਕਾਨੂੰਨੀ ਹੱਕ ਆ, ਰਿਸ਼ਤੇਦਾਰ ਕਰ ਸਕਦੇ ਆ, ਵਕੀਲ ਕਰ ਸਕਦੇ ਆ, ਕੋਈ ਹੋਰ ਸੱਜਣ ਵੀ ਕਰ ਸਕਦੇ ਆ, ਤੇ ਅੱਜ ਉਹ ਤੋਂ ਵੀ ਵਾਂਝਾ ਕੀਤਾ ਜਾ ਰਿਹਾ। ਕੀ ਕਾਰਨ? ਇਹ ਦਰਸਾ ਰਹੇ ਕਿ ਸ਼ਾਇਦ ਪੰਜਾਬ ਦੇ ਵਿੱਚ ਐਮਰਜੈਂਸੀ ਲੱਗੀ ਆ। ਮੈਂ ਇਹ ਸਰਕਾਰ ਦੀ, ਕਿਉਂਕਿ ਤੁਹਾਡੇ ਬਹੁਤ ਸਾਰੀਆਂ ਖਾਮੀਆਂ ਮੈਂ ਬੋਲ ਵੀ ਸਕਦਾ ਬਹੁਤ, ਇੱਕ ਗੱਲ ਚੇਤੇ ਰੱਖਿਓ, ਆਪਾਂ ਨੂੰ ਅੱਜ ਨਿਰਣਾ ਕਰਨਾ ਪਊਗਾ ਕਿ ਜੇ ਅੱਜ ਪੰਜਾਬ ਦੇ ਉੱਤੇ ਡਾਕਾ ਵੱਜਿਆ, ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਖੜੇ ਹੋਏ ਆ, ਬਾਕੀ ਕੋਈ ਬੋਲਿਆ ਪੰਜਾਬ ਦੇ ਵਿੱਚ? ਜਿਹੜਾ ਅੱਜ ਇਹਨਾਂ ਨੇ ਮੁੱਦਾ ਹਾਈ ਕੋਰਟ ਦੇ ਵਿੱਚੋਂ ਸਟੇ ਹੋ ਗਿਆ, ਪਰ ਮੈਂ ਵਧਾਈ ਦਿੰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ, ਇਹਨਾਂ ਨੇ ਇੱਕ ਸਤੰਬਰ ਤੋਂ ਕਿ ਜਿੰਨਾ ਚਿਰ ਇਹ ਲੈਂਡ ਪੂਲਿੰਗ ਵਾਲਾ ਮਸਲਾ ਬੰਦ ਨਹੀਂ ਹੁੰਦਾ, ਜਿੰਨਾ ਚਿਰ ਸਕੀਮ ਵਾਪਸ ਨਹੀਂ ਲਈ ਜਾਂਦੀ, ਓਨਾ ਚਿਰ ਲਗਾਤਾਰ ਰੋਜ਼ ਅੰਬ ਸਾਹਿਬ ਮੋਹਾਲੀ ਗੁਰਦੁਆਰੇ ਤੋਂ ਲੋਕ ਅਰਦਾਸ ਕਰਕੇ ਜਥਾ ਜਾਇਆ ਕਰੂਗਾ ਤੇ ਚੰਡੀਗੜ੍ਹ ਜਾ ਕੇ ਇਹਨਾਂ ਦਾ ਘਿਰਾਓ ਕਰਿਆ ਕਰੂਗਾ। ਇਹ ਕਿਉਂ ਕੀਤਾ ਜਾ ਰਿਹਾ? ਇਹ ਅੱਜ ਉਸ ਆਈ ਤੇ ਆ ਗਏ ਜਿਵੇਂ ਈਸਟ ਇੰਡੀਆ ਕੰਪਨੀ ਆਈ ਸੀ। ਉਹ ਈਸਟ ਇੰਡੀਆ ਕੰਪਨੀ ਕੀ ਸੀ? ਇੱਕ ਪਹਿਲਾਂ ਐਡ ਕਰਦੀ ਸੀ, ਉਸ ਤੋਂ ਬਾਅਦ ਫਿਰ ਲੋਕਾਂ ਦਾ ਨੁਕਸਾਨ ਕਰਦੀ ਸੀ। ਅੱਜ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਫਸਲਾਂ ਦਾ ਪਹਿਲਾਂ ਹੀ ਘਾਟ ਆ, ਜ਼ਮੀਨ ਘਟਦੀ ਜਾ ਰਹੀ ਆ, ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਹਜ਼ਾਰਾਂ ਏਕੜ ਜਿਹੜੀ ਆ ਉਹ ਪੈਲੀ ਅੱਜ ਅਕਵਾਇਰ ਕਰ ਰਹੇ। ਅਕਵਾਇਰ ਵੀ ਕਿਵੇਂ ਕਰ ਰਹੇ ਆ? ਮੁਆਵਜ਼ਾ ਵੀ ਕੋਈ ਨਹੀਂ। ਜਿਹੜੀ ਕਰੋੜਾਂ ਦੀ ਜਿਹੜੀ ਜ਼ਮੀਨ ਆ, ਉਹਨੂੰ ਅੱਜ ਹੜੱਪਣ ਦਾ ਸਕੈਂਡਲ ਸ਼ੁਰੂ ਕੀਤਾ ਆ। ਸੋ ਵੀਰੋ, ਸਾਨੂੰ ਅੱਜ ਸੋਚਣਾ ਪਊਗਾ ਇਹ ਜਿਹੜੇ ਕਾਰਜ ਚੱਲ ਰਹੇ ਆ। ਇੱਕ ਮੈਂ ਤੁਹਾਨੂੰ ਯਾਦ ਵੀ ਦਿਵਾਉਣਾ ਚਾਹੁੰਦਾ, ਬਾਦਲ ਸਾਹਿਬ ਵੀ ਤੁਹਾਡੇ ਨਾਲ ਕਰਨਗੇ ਇੱਕ ਦੋ ਦਿਨਾਂ ਦੇ ਵਿੱਚ, ਜੋ ਕਹਿੰਦੇ ਹੁੰਦੇ ਸੀ ਉਹ ਹੋਣ ਵਾਲਾ ਪਤਾ ਲੱਗ ਜਾਣਾ। ਤੇ ਕਈ ਵਾਰੀ ਲੋਕ ਟਿੱਚਰਾਂ ਕਰਦੇ ਆ ਵੀ ਜੀ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ, ਪਰ ਟਿੱਚਰਾਂ ਨਹੀਂ ਗੀਆਂ, ਸੱਚ ਸੱਚੇ ਹੀ ਰਹਿੰਦਾ। ਜਿਹੜਾ ਸੱਚ ਹੋਵੇ, ਜੋ ਸੱਚ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਸੀ, ਉਹ ਪਤਾ ਲੱਗ ਜਾਊਗਾ ਥੋੜੇ ਦਿਨਾਂ 'ਚ ਤੁਹਾਨੂੰ ਵੀ। ਜਿਹੜੇ ਹਰਿਆਣਾ ਕਮੇਟੀ ਆ, ਦੇਖੋ ਕਦੋਂ ਹੋਂਦ ਵਿੱਚ ਆਈ ਆ, ਵੀਹ ਸੌ ਚੌਦਾਂ ਦੇ ਵਿੱਚ ਐਕਟ ਬਣਿਆ। ਉਹ ਹੁਣ ਡੇਢ ਲਗਭਗ ਚਾਰ ਮਹੀਨੇ ਪਹਿਲਾਂ ਸਰਦਾਰ ਜਗਦੀਸ਼ ਸਿੰਘ ਝੀਂਡਾ ਉਹਦੇ ਪ੍ਰਧਾਨ ਬਣੇ। ਅੱਜ ਲੀਰੋ ਲੀਰੋ ਹੋਰ ਪਈ ਆ ਤੇ ਮੈਨੂੰ ਦੱਸਦੇ ਸੀ ਵੀ ਛੇ ਮੈਂਬਰ ਸਿਰਫ ਰਹਿ ਗਏ, ਤੇ ਉੱਥੋਂ ਦੀ ਅੱਜ ਸਰਕਾਰ ਕੀ ਕਰ ਰਹੀ ਆ?
ਅੱਜ ਬੜੇ ਉਦਮ ਦੇ ਨਾਲ ਅਮੈਂਡਮੈਂਟਾਂ ਕਰ ਰਹੀ ਆ। ਉਹ ਐਕਟ ਜਿਹੜਾ ਚੌਦਾਂ ਚ ਬਣਿਆ, ਹੁਣ ਹੋਂਦ ਵਿੱਚ ਆਇਆ। ਤੇ ਝੀਂਡਾ ਸਾਹਿਬ, ਇਹ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਇਹਨਾਂ ਨੇ ਇਹ ਕੁਝ ਕਰਨਾ। ਅੱਜ ਝੀਂਡਾ ਸਾਹਿਬ ਬੋਲੇ ਆ, ਅਸੀਂ ਐਕਟ ਵਿੱਚ ਅਮੈਂਡਮੈਂਟ ਨਹੀਂ ਹੋਣ ਦੇਵਾਂਗੇ। ਆਗੇ ਆਗੇ ਦੇਖ ਹੋਤਾ ਹੈ ਕਿਆ। ਤੁਸੀਂ ਤਾਂ ਸਾਰੇ ਹਰਿਆਣਾ ਦੇ ਗੁਰਦੁਆਰੇ ਸਹਿਬਾਨ, ਉਹਨਾਂ ਸਾਰਿਆਂ ਨੂੰ ਸਰਕਾਰ ਦੇ ਲੋਟ-ਪੋਟ ਕਰ ਦਿੱਤਾ। ਤੇ ਅਸੀਂ ਇਹ ਗੱਲ ਕਹਿੰਦੇ ਸੀ ਨਾ ਵੀ ਸ਼੍ਰੋਮਣੀ ਕਮੇਟੀ ਤੋਂ ਖੋਹ ਕੇ ਇਹ ਸਿੱਖਾਂ ਦਾ ਨੁਕਸਾਨ ਕਰਨਗੇ, ਤੇ ਅੱਜ ਹਰਿਆਣੇ ਦੇ ਵਿੱਚ ਕਰ ਰਹੇ ਆ ਅਮੈਂਡਮੈਂਟਾਂ ਕਰਕੇ। ਇੱਕ ਮੈਂ ਜਿਹੜੀ ਸਭ ਤੋਂ ਅਖੀਰੀ ਗੱਲ ਕਹਿਣੀ ਚਾਹੁੰਦਾ, ਦੇਖੋ ਜੇ ਇਹ ਆਪ ਪਾਰਟੀ ਕਿਸੇ ਪੱਖ ਦੀ ਵੀ ਸਿੱਖ ਮੁੱਦਿਆਂ ਦੇ ਉੱਤੇ ਸੁਹਿਰਦ ਹੁੰਦੀ ਜਾਂ ਪੰਜਾਬ ਦੇ ਮੁੱਦਿਆਂ ਲਈ ਸੁਹਿਰਦ ਹੁੰਦੀ, ਇਹਨਾਂ ਦੇ ਕੋਲ ਇੱਕ ਬਹੁਤ ਵੱਡਾ ਮੌਕਾ ਸੀ। ਖਹਿੜਾ ਸਾਹਿਬ ਬੈਠੇ ਆ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਉਹ ਦਿੱਲੀ ਦੇ ਕੇਸ ਦੇ ਵਿੱਚ ਅੰਦਰ ਸੀ, ਜਿਹਦੀ ਸਜ਼ਾ ਵੀ ਮਾਫ ਹੋਈ, ਫਾਂਸੀ ਦੀ ਸਜ਼ਾ ਮਾਫ ਹੋ ਕੇ ਲਾਈਫ ਦੇ ਵਿੱਚ ਚਲੇ ਗਈ। ਤੇ ਤਿੰਨ ਵਾਰ ਕੇਜਰੀਵਾਲ ਜਦੋਂ ਮੁੱਖ ਮੰਤਰੀ ਸੀ, ਉਹ ਫਾਈਲ ਹੀ ਨਹੀਂ ਪੈਂਡਿੰਗ ਰੱਖੀ, ਜਾਣ ਲੱਗੇ ਉਹ ਸਾਰੀ ਦੀ ਸਾਰੀ ਰਿਜੈਕਟ ਕਰ ਦਿੱਤੀ। ਸਾਡੇ 'ਚ ਤਾਂ ਹੁਣ ਮੁੱਦਾ ਹੀ ਨਹੀਂ ਰਿਹਾ ਕਿ ਜੇ ਰਾਜਸਥਾਨ ਦੇ ਵਿੱਚ ਬੱਚੀ ਜਿਹੜੀ ਆ ਉਹਦੇ ਕਕਾਰ ਲਹਾਏ ਜਾਂਦੇ ਆ ਤੇ ਕੋਈ ਬੋਲਦਾ ਵਿਰੋਧੀ ਜਿਹੜੇ ਆਪਣੇ ਆਪ ਨੂੰ ਸਿੱਖ ਮੁੱਦਿਆਂ ਤੇ ਕਹਾਉਣਾ ਚਾਹੁੰਦੇ ਆ। ਜੇ ਹੋਰ ਕਾਰਜ ਹੁੰਦੇ ਆ, ਜੇ ਆਪਾਂ ਪਿਛਲੇ ਦਿਨ ਹੀ ਕਿਹਾ ਸੀ ਨਾ ਤਿੰਨ ਸੌ ਪੰਜਾਹ ਸਾਲਾਂ, ਇਹ ਤਿੰਨ ਸੌ ਪੰਜਾਹ ਸਾਲਾਂ ਜਥੇਬੰਦੀਆਂ ਮਨਾਉਂਦੀਆਂ ਧਾਰਮਿਕ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ ਮਨਾਉਣ ਨੂੰ, ਤੇ ਸਰਕਾਰ ਨੇ ਵੀ ਯਤਨ ਕੀਤਾ। ਪਹਿਲੀ ਜਿਹੜੀ ਕੀਤੀ ਉੱਥੇ ਆਪਣੇ ਸੈਮੀਨਾਰ, ਉਹਦੇ ਵਿੱਚ ਚੰਦ ਚਾੜ੍ਹ ਦਿੱਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕੋਈ ਸਿੱਖ ਮੁੱਦਿਆਂ ਤੇ ਗੱਲ ਕਰਨ ਵਾਲਾ ਇਹ ਚੱਕ ਰਿਹਾ? ਕੀ ਸਰਕਾਰ ਦੇ ਨਾਲ ਸਮਝੌਤੇ ਆ ਤੁਹਾਡੇ? ਤੁਸੀਂ ਕਿਉਂ ਨਹੀਂ ਬੋਲਦੇ ਇਸ ਗੱਲ ਦੇ ਉੱਤੇ ਕਿ ਧਾਰਮਿਕ ਜਿਹੜੀ ਅਗਵਾਈ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ? ਚਾਹੇ ਆਪਾਂ ਭਰਾ ਜੁਦੇ ਜੁਦੇ ਹੋ ਸਕਦੇ ਆ, ਮੁੱਦਿਆਂ ਦੀ ਤਾਂ ਗੱਲ ਆ ਨਾ। ਫੇਰ ਮੈਨੂੰ ਐਵੇਂ ਜਾਪਦਾ ਕੋਈ ਸਿੱਖ ਮੁੱਦਾ ਆ ਜਾਏ, ਸ਼੍ਰੋਮਣੀ ਕਮੇਟੀ ਦਾ ਤੁਹਾਡੀ ਪਹਿਰੇਦਾਰ ਆ, ਇਹ ਤਾਂ ਹਮੇਸ਼ਾ ਹੀ ਕਹਿ ਉਹਨਾਂ ਦੀ ਅਗਵਾਈ ਕਰਨੀ ਆ। ਪਰ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਵੀ ਅਸੀਂ ਸਿੱਖ ਮੁੱਦਿਆਂ ਦੇ ਰਖਵਾਲੇ ਆ, ਕੀ ਗੱਲ ਉਹ ਕਿਉਂ ਨਹੀਂ ਬੋਲਦੇ? ਉਹਨਾਂ ਨੂੰ ਸਿਰਫ ਬੋਲਣ ਨੂੰ ਇਹ ਕਿਹਾ ਆ ਕਿ ਜਦੋਂ ਸ਼੍ਰੋਮਣੀ ਕਮੇਟੀ ਦੇ ਦੁਆਲੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲਣਾ। ਵੀਰੋ, ਅੱਜ ਵਿਚਾਰਨ ਦੀ ਗੱਲ ਆ। ਮੈਂ ਇਸ ਗੱਲ ਦੇ ਉੱਤੋਂ ਸੰਤੁਸ਼ਟ ਵੀ ਹਾਂ, ਅੱਜ ਪਿੰਡ-ਪਿੰਡ ਵਿੱਚ, ਨਗਰ ਨਗਰ ਦੇ ਵਿੱਚ, ਅੱਜ ਸੱਥਾਂ ਦੇ ਵਿੱਚ ਇਹ ਗੱਲ ਹੋਣ ਲੱਗ ਪਈ ਆ। ਇਹ ਸਰਕਾਰ ਨੂੰ ਤੋਰੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਓ। ਇਹ ਮੈਂ ਨਹੀਂ ਕਹਿੰਦਾ, ਇਹ ਅੱਜ ਲੋਕ ਕਹਿੰਦੇ ਆ। ਸੋ ਆਖਰ ਦੇ ਵਿੱਚ ਇੱਕ ਬੇਨਤੀ ਕਰਕੇ ਸੈਂਟਰ ਦੀ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਸੀਂ ਵੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਇਹ ਸ਼ਹੀਦੀ ਜਿਹੜਾ ਬਲੀਦਾਨ ਗੁਰਪੁਰਬ ਆ ਰਿਹਾ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ, ਉਹਦੇ ਪ੍ਰੋਗਰਾਮ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਆ। ਅਸੀਂ ਆਉਂਦਿਆਂ ਦਿਨਾਂ ਦੇ ਵਿੱਚ ਇੱਕ ਮਹਾਨ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਤੋਰਨਾ, ਜਿਹੜਾ ਸਾਰੇ ਇਸ ਇੰਡੀਆ ਦੇ ਸਟੇਟਾਂ ਦੇ ਵਿੱਚ ਹੀ ਹੋ ਕੇ ਆਊਗਾ। ਤੇ ਮੈਂ ਸਮਝਦਾ ਜਿਹੜਾ ਗੁਰੂ ਸਾਹਿਬਾਨ ਨੇ, ਗੁਰੂ ਸਾਹਿਬ ਕੋਈ ਅਹਿਸਾਨ ਨਹੀਂ ਕਿਸੇ ਤੇ ਕਰਦੇ। ਗੁਰੂ ਸਾਹਿਬ ਤਾਂ ਬਖਸ਼ਿੰਦੇ ਆ ਇਹ ਦਰ ਤੇ ਜਿਹੜਾ ਵੀ ਆ ਗਿਆ ਉਹਨੂੰ ਸਤਿਗੁਰੂ ਜੀ ਗਲਵੱਕੜੀ ਵਿੱਚ ਲੈਂਦੇ ਆ। ਤੇ ਤੁਸੀਂ ਇੱਕ ਯਤਨ ਕਰੋ, ਇਹ ਗੋਲਡਨ ਅਪਰਚੁਨਿਟੀ ਹੋਊਗੀ ਕਿ ਪੰਜ ਸੌ ਪੰਜਾਹਵੇਂ ਉਹ ਸਤਿਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਜਿਹੜਾ ਵਾਅਦਾ ਕੀਤਾ ਸੀ ਕਿ ਬੰਦੀ ਸਿੰਘਾਂ ਨੂੰ ਅਸੀਂ ਰਿਹਾ ਕਰਾਂਗੇ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ, ਤੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਸਜ਼ਾ ਜਿਹੜੀ ਆ ਉਹ ਲਾਈਫ ਦੇ ਵਿੱਚ ਕਨਵਰਟ ਕਰਾਂਗੇ। ਸੋ ਮੈਂ ਉਹਨਾਂ ਤੋਂ ਵੀ ਬੇਨਤੀ ਕਰਦਾ ਕਿ ਅੱਜ ਇਸ ਸਾਹਿਬਾਂ ਦੇ ਗੁਰਪੁਰਬ ਤੇ ਉਹ ਇਹ ਵੀ ਜ਼ਰੂਰ ਆਪਣਾ ਯੋਗਦਾਨ ਪਾਉਣ, ਤਾਂ ਕਿ ਸਿੱਖ ਕੌਮ ਲੰਮੇ ਸਮੇਂ ਤੋਂ ਜਿਹੜੀ ਇਸ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੀ ਆ, ਉਹ ਵੀ ਜਿਹੜੀ ਆ ਉਹ ਵੀ ਪੂਰੀ ਹੋ ਸਕੇ। ਮੈਂ ਅੰਤ ਦੇ ਵਿੱਚ ਜਿਹੜੀ ਗੱਲ ਇੱਥੋਂ ਕਹੀ ਗਈ ਸਟੇਜ ਤੋਂ ਕਿ ਕਰੰਟ ਕਈ ਵਾਰੀ ਘਟ ਜਾਂਦਾ। ਪੁਰਾਣੇ ਵੇਲੇ ਜਿਹੜੇ ਜੇਲ੍ਹਾਂ 'ਚ ਜਾਂਦੇ ਸੀ, ਇਹ ਤਜਰਬਾ ਹੁੰਦਾ, ਮੈਂ ਗੁੱਸਾ ਨਾ ਕਰਨ ਮੇਰੀਆਂ ਭੈਣਾਂ ਵੀ ਬੈਠੀਆਂ, ਜਿਹੜਾ ਕਛਹਿਰਾ ਨਹੀਂ ਸੀ ਨਾ ਪਾਉਂਦੇ ਉਹ ਕਛਹਿਰਾ ਪਾਉਣ ਲੱਗ ਪੈਂਦੇ। ਕਛਹਿਰਾ ਕਹਿਣ ਤੋਂ ਭਾਵ ਕਿ ਛੋਟਾ ਦੂਜਾ ਕਛਹਿਰਾ ਪਾਉਂਦੇ ਸੀ। ਜਿਹੜੇ ਨਿਤਨੇਮੀ ਨਾ ਸੀ ਹੁੰਦੇ ਉਹ ਜਪਜੀ ਸਾਹਿਬ ਦਾ ਜਾਪ ਸਿੱਖ ਲੈਂਦੇ ਸੀ, ਉਹ ਨਿਤਨੇਮੀ ਬਣ ਜਾਂਦੇ ਸੀ। ਇਹੋ ਹੀ ਸਾਡਾ ਪਿਛੋਕੜ ਆ। ਪਿਛੋਕੜ ਇਹ ਪਾਰਟੀ ਸਾਡੀ ਗੁਰੂ ਸਾਹਿਬਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਰਸਾਈ ਪਾਰਟੀ ਆ। ਆਪਾਂ ਗੁਰੂ ਸਾਹਿਬ ਸਾਨੂੰ ਸਾਰਿਆਂ ਨੂੰ ਬਲ ਉਦਮ ਬਖਸ਼ਿਸ਼ ਕਰਨ। ਕੌਮ ਦੀ ਕੱਲ ਪਰਸੋਂ ਪ੍ਰਧਾਨ ਜੀ ਨੇ ਅਪੀਲ ਵੀ ਕੀਤੀ ਆ, ਤੇ ਸਭ ਤੋਂ ਪੁਰਾਣਾ ਮੈਂ ਸਮਝਦਾ ਸਾਡਾ ਬਲਦੇਵ ਸਿੰਘ ਮਾਨ, ਉਹਨੇ ਸਭ ਤੋਂ ਪਹਿਲਾਂ ਬੂਰ ਪਾਇਆ, ਉਹ ਕੱਲ ਸ਼ਾਮਲ ਵੀ ਹੋ ਗਿਆ। ਆਓ ਗੁੱਸੇ ਗਿਲੇ ਭੁਲਾ ਕੇ ਇਹ ਸ਼੍ਰੋਮਣੀ ਅਕਾਲੀ ਦਲ ਗੁਰੂ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਹਦੀ ਅਗਵਾਈ ਦੇ ਵਿੱਚ ਇਕੱਤਰ ਹੋਈਏ। ਗਿਲੇ ਸ਼ਿਕਵੇ ਬਹੁਤ ਹੋ ਸਕਦੇ ਆ, ਪਰ ਪੰਥਕ ਕਾਰਜ ਸਾਂਝਾ ਹੁੰਦਾ। ਇੰਨੀ ਬੇਨਤੀ ਕਰਕੇ ਸਤਿਗੁਰਾਂ ਦੇ ਅੱਜ ਦੇ ਇਸ ਸਾਚੋ ਗੁਰੂ ਲਾਧੋਰੇ ਦੇ ਇਸ ਮਹਾਨ ਗੁਰਪੁਰਬ ਦੀਆਂ ਵਧਾਈਆਂ ਵੀ ਦਿੰਨਾ, ਕਾਮਨਾ ਵੀ ਕਰਦਾ ਕਿ ਆਪਾਂ ਵੀ ਸੱਚ ਨੂੰ ਲੱਭੀਏ। ਇਹ ਜਿਹੜਾ ਝੂਠ ਫੈਲਾ ਰਹੇ ਚਾਰ ਚਫੇਰੇ, ਇਹ ਤੋਂ ਆਪਾਂ ਲਾਂਭੇ ਹੋ ਕੇ ਕੇਵਲ ਦਾ ਕੇਵਲ ਤਕੜੇ ਹੋ ਕੇ ਇਸ ਪਾਰਟੀ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।